ਮੋਮੋਸ ਖਾਨ ਦੇ ਸ਼ੁਕੀਨ ਜ਼ਰਾ ਧਿਆਨ ਦੇ ਨਾਲ ਇਹ ਖਬਰ ਦੇਖੋ ਕਿੰਨੀ ਗੰਦਗੀ ਦੇ ਵਿੱਚ ਤਿਆਰ ਸਮਾਨ ਕੀਤਾ ਜਾ ਰਿਹਾ ਹੈ ਇਸ ਦਾ ਅੰਦਾਜ਼ਾ ਤੁਸੀਂ ਨਾ ਤਸਵੀਰਾਂ ਤੋਂ ਦੇਖ ਕੇ ਲਗਾ ਸਕਦੇ ਹੋ ਕਿੰਝ ਆਸ-ਪਾਸ ਮੱਖੀਆਂ ਵੀ ਘੁੰਮ ਰਹੀਆਂ ਨੇ ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਸ਼ਹਿਰ ਦੇ ਵਿੱਚ ਰੇੜੀਆਂ ਤੇ ਵਿਕਦੇ ਟਿੱਕੀ 버ਗਰ ਮੋਮੋਸ ਅਤੇ ਸਪਰਿੰਗ ਰੋਲ ਲੋਕ ਬੜੇ ਹੀ ਸ਼ੌਂਕ ਤੇ ਨਾਲ ਖਾਂਦੇ ਨੇ ਪਰ ਕਦੇ ਲੋਕਾਂ ਨੇ ਇਹਨਾਂ ਨੂੰ ਸ਼ਾਇਦ ਬਣਦੇ ਨਹੀਂ ਦੇਖਿਆ ਕਿ ਕਿਸ ਹਾਲਤ ਵਿੱਚ ਇਹ ਫਾਸਟ ਫੂਡ ਤਿਆਰ ਕੀਤਾ ਜਾਂਦਾ ਜੋ ਇਹ ਫਾਸਟ ਫੂਡ ਖਾਂਦੇ ਉਹ ਪੂਰੀ ਤਰ੍ਹਾਂ ਦੇ ਨਾਲ ਗੰਦਗੀ ਦੇ ਵਿੱਚ ਤਿਆਰ ਕੀਤਾ ਜਾ ਰਿਹਾ ਸਿਹਤ ਵਿਭਾਗ ਮਚਿਵੜ ਦੀ ਟੀਮ ਨੇ ਡਾਕਟਰ ਦਵਿੰਦਰ ਕੁਮਾਰ ਦੀ ਅਗਵਾਈ ਦੇ ਵਿੱਚ ਫਾਸਟ ਫੂਡ ਬਣਾਉਣ ਵਾਲਿਆਂ ਦੇ ਘਰਾਂ ਦੇ ਵਿੱਚ ਸ਼ਾਪੇਮਾਰੀ ਕੀਤੀ ਹੈ ਸ਼ਾਪੇਮਾਰੀ ਦੌਰਾਨ ਜੋ ਨਜ਼ਾਰਾ ਜਿਹੜਾ ਦੇਖਿਆ ਕਿਆ ਉਹ ਕਾਫੀ ਹੈਰਾਨ ਕਰਦਾ ਸੀ ਫਾਸਟ ਫੂਡ ਤਿਆਰ ਕਰਨ ਵਾਲੀ ਜਗ੍ਹਾ ਤੇ ਮੱਖੀਆਂ ਹੀ ਮੱਖੀਆਂ ਨਜ਼ਰ ਆ ਰਹੀਆਂ ਸਨ ਜ਼ਮੀਨ ਤੇ ਹੀ ਮੋਮੋਸ ਸਪ੍ਰਿੰਗ ਰੋਲ ਬੜਾਏ ਚਾਰੇ ਸੀ ਜੜੀ ਸੋਸ ਗਾਕਨ ਪਰੋਸੀ ਜਾਂਦੀ ਹੈ ਉਹ ਦੇਖਣ ਦੇ ਵਿੱਚ ਬਹੁਤ ਹੀ ਘਟੀਆ ਕੁਆਲਿਟੀ ਦੀ ਲੱਗ ਰਹੀ ਸੀ ਕਈ ਦਿਨਾਂ ਤੋਂ ਬਣੇ ਮੋਮੋਸ ਫ੍ਰਿਜ ਦੇ ਵਿੱਚ ਰੱਖੇ ਹੋਏ ਸੀ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਚੈਕਿੰਗ ਜਿਹੜੀ ਕੀਤੀ ਗਈ ਦੋਸਤੋ ਬਾਅਦ ਇਹ ਸਾਰੀਆਂ ਜਿਹੜੇ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿਹਾ ਜਾ ਰਿਹਾ ਕਿ ਇਹਨਾਂ ਦੇ ਖਿਲਾਫ ਜੜੀ ਆ ਕਾਰਵਾਈ ਕੀਤੀ ਜਾਵੇਗੀ ਕੁਵਰ ਤਸਵੀਰਾਂ ਦਾ ਰੁਕ ਕਰ ਲੈਣੇ ਆ ਹਾਂਜੀ ਮੈਂ ਡਾਕਟਰ ਦੇਵਿੰਦਰ ਕੁਮਾਰ ਮੈਡੀਕਲ ਆਫਸਰ ਸੀਐਚਸੀ ਮਾਛੀਵਾੜਾ ਚੈਕਿੰਗ ਕੀਤੀ ਜਾ ਰਹੀ ਆ ਫਾਸਪੋਰਟ ਜਿਹੜੇ ਖੁਲਾਉਂਦੇ ਨੇ ਹਾਂਜੀ ਅਸੀਂ ਫਾਸਪੋਰਟ ਦੀ ਰੇਡੀਆਂ ਦੇ ਜਿਹੜੇ ਵੇਅਰ ਹਾਊਸ ਹੈ ਜਿੱਥੇ ਫਾਸਪੋਰਟ ਬਣਾਉਂਦੇ ਨੇ ਉਥੇ ਅਸੀਂ ਚੈਕਿੰਗ ਕੀਤੀ ਹੈ ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ ਤੇ ਕੀ ਕੀ ਤੁਹਾਨੂੰ ਮਿਲਿਆ ਜਿਹੜਾ ਹੈਗਾ ਜਿਆਦਾ ਅਸੀਂ ਜੀ ਮੋਮੋਸ ਤੇ ਆਪਣੇ ਸਪ੍ਰਿੰਗ ਰੋਲਸ ਦੇਖੇ ਜੋ ਕਿ ਬਿਨਾ ਬਰਤਨ ਬਿਨਾ ਸਾਫ ਸਫਾਈ ਤੋਂ ਰੱਖੇ ਹੋਏ ਪੂਰੀ ਅਨਾਈ ਜੀ ਨਿਕਲੀ ਉਸ ਗੱਲ ਕਰੀਏ ਮੱਖੀ ਵਗੈਰਾ ਬਹੁਤ ਦੇਖੀ ਜਾ ਰਹੀ ਹੈ ਸਫਾਈ ਦਾ ਜਮੇ ਤਾਂ ਨਹੀਂ ਲਿਖਿਆ ਕੀ ਐਕਸ਼ਨ ਕਰ ਲਿਆ ਹਾਂਜੀ ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਕੋਨ ਇਨਫਾਰਮ ਕੀਤਾ ਹੈ ਉਹਨਾਂ ਨੇ ਟੀਮ ਤੇ ਜੀ ਅਸੀਂ ਚਲਾਨ ਕਰ ਰਹੇ ਹਾਂ ਜੀ ਇਹਨਾਂ ਦਾ ਇਸ ਮਾਨਵੀ ਚਕਵਾ ਰਹੇ ਜੀ ਇਹ ਕਹਣਾ ਦੋਨਾਂ ਜਿਹੜੇ ਮਰਸਵਾੜੇ ਵਸਦੇ ਨੇ ਜਾਂ ਹੁਣ ਅਸੀਂ ਹਰ ਇੱਕ ਨਾਗਰਿਕ ਨੂੰ ਇਹ ਹੀ ਸੋਚਣਾ ਦੇਣਾ ਚਾਹੁੰਦੇ ਆ ਕਿ ਫਾਸਟ ਫੂਡ ਬਿਲਕੁਲ ਨਾ ਖਾਈ ਜਾਣ ਜੋ ਕਿ ਆਪਣੀ ਸਿਹਤ ਲਈ ਬਹੁਤ ਨੁਕਸਾਨਦੇਹ ਹੈ ਤੇ ਜੋ ਕੰਡੀਸ਼ਨ ਅਸੀਂ ਦੇਖ ਰਹੇ ਹਾਂ ਇਹ ਤਾਂ ਬਿਮਾਰ ਕਰਨ ਵਾਲੀ ਹੀ ਕੰਡੀਸ਼ਨ ਹੈ ਮੇਰਾ ਨਾਮ ਵਿਜੇ ਸਿੰਘ ਹੈ ਜੀ ਸੈਨੀਟੇਸ਼ਨ ਬਣਾ ਦਾ ਹੈਲਪਰ ਤੇ ਮੌਕੇ ਤੇ ਸਾਨੂੰ ਜਿਵੇਂ ਸ਼ਹਿਰ ਭਾਗ ਵੱਲੋਂ ਇਨਫੋਰਮ ਕੀਤਾ ਗਿਆ ਹੈ ਤੇ ਮੌਕੇ ਤੇ ਸਾਡੀ ਸਾਰੀ ਟੀਮ ਆਈ ਹੈ ਪ੍ਰਧਾਨ ਜੀ ਵੱਲੋਂ ਸਾਨੂੰ ਜਦੋਂ ਹੀ ਮੈਸੇਜ ਲਾਇਆ ਗਿਆ ਹੈ ਔਰ ਮੌਕੇ ਤੇ ਆ ਕੇ ਹੁਣ ਦੇਖਦੇ ਹਾਂ ਇਸ ਕਰਕੇ ਇਹਨਾਂ ਨਾਲ ਗੱਲਬਾਤ ਹੋਈ ਚਲਾਨੀ ਕਾਰਵਾਈ ਉਹ ਕਰ ਰਹੇ ਹਾਂ ਤੇ ਬਾਕੀ ਜਿਹੜਾ ਸਮਾਨ ਹੈ ਅਸੀਂ ਸਾਰਾ ਚੁਗਵਾ ਦੇਵਾਂਗੇ ਬੜੇ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਕਿ ਇਹ ਨਿੱਤਾਂ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਅਸੀਂ ਕਰ ਰਹੇ ਹਾਂ ਮੌਕੇ ਤੇ ਤਾਂ ਕਿ ਪਹਿਲਾਂ ਕੀ ਕਹਿਣਾ ਚਾਹ ਰਹੇ ਲੋਕਾਂ ਨੂੰ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ ਮਤਲਬ ਵਿੱਚ ਮੱਖੀਆਂ ਕਿੰਨੀਆਂ ਨੇ ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਐਦਾ ਹੀ ਖੜਾਈ ਜਾ ਰਹੇ ਇਹ ਨਹੀਂ ਸਾੜਤੋ ਹੋ ਸਕਦੀ ਕਿੰਨਾ ਸਾਮਾਨ ਕਿ ਜਬਤ ਕੀਤਾ ਗਿਆ ਤੇ ਕੀ ਕਰਨਾ ਉਸ ਸਾਮਾਨ ਦਾ ਉਹ ਸਾਮਾਨ ਨੂੰ ਅਸੀਂ ਜਾ ਕੇ ਟੋਆ ਪੱਟ ਕੇ ਇੱਕ ਜਗ੍ਹਾ ਨੱਪਦੇ ਹਾਂਗੇ ਸਾਰਾ ਡੰਪ ਚ ਤੇ ਹੁਣ ਅਸੀਂ ਇੱਕ ਜਿਹੜਾ ਇਹਨਾਂ ਨੇ ਜਿਹੜਾ ਨਾ ਕਾਫੀ ਇਹ ਤੁਸੀਂ ਦੇਖ ਸਕਦੇ ਹੋ ਕਾਫੀ ਪਿਆ ਹੈਗਾ ਇੱਥੇ ਹਾਂਜੀ ਤੇ ਕੀ ਕਾਰਵਾਈ ਹੋਣੀ ਇਹਦੇ ਇਹਦੇ ਮੌਕੇ ਤੇ ਹੁਣ ਚਲਾਨ ਵੀ ਕਰਾਂਗੇ ਤੇ ਬਾਕੀ ਜਿੰਨਾ ਸਮਾਨ ਆਸੀ ਇੱਥੇ ਚਕਵਾ ਰਹੇ ਜੀ ਸਭ ਅਵੇਲ ਕੀ ਕਰਦੇ ਲੋਕਾਂ ਨੂੰ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਦੇਖੋ ਵੀ ਜਿੱਥੇ ਬਣਦਾ ਹੈ ਇੱਕ ਵਾਰੀ ਵੀਡੀਓਟ ਵੀ ਕਰਨਾ ਚਾਹੀਦਾ ਵੀ ਕਿੰਨੀ ਗੰਦਗੀ ਦੇ ਵਿੱਚ ਬਣਾ ਰਹੇ ਨੇ ਬੈਡ ਦੇ ਥੱਲੋਂ ਸਮਾਨ ਨਿਕਲਦਾ ਪਿਆ ਹੈ ਉੱਥੇ ਪੈ ਰਹੇ ਨੇ ਉੱਥੇ ਸਵਾੜ ਵਧਾ ਰਹੇ ਨੇ ਤੇ ਸਿਹਤ ਲਈ ਕਿੰਨਾ ਜ਼ਿਆਦਾ ਹੋ ਹੈਗਾ ਹੈ ਤਾਂ ਸੋਚਣਾ ਚਾਹੀਦਾ ਲੋਕਾਂ ਨੂੰ ਪ੍ਰਧਾਨ ਸਾਹਿਬ ਕਾਰਵਾਈ ਕੀਤੀ ਗਈ ਹੈ ਮੋਮੋਸ ਤੇ ਜਿਹੜੇ ਸਪਿੰਗਰੋਲ ਮੋਮੋਸ ਕੀ ਕਹਿਣਾ ਤੁਹਾਨੂੰ ਬੜੀ ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਗੱਲ ਕਹੂੰਗਾ ਕਿ ਸਾਡੇ ਬੱਚੇ ਜੋ ਕਿ ਸਾਡੇ ਨੌਜਵਾਨ ਨੇ ਅਸੀਂ ਦੇਖ ਰਿਹਾ ਕਿ ਸ਼ਾਮ ਨੂੰ ਫਾਸਟ ਫੂਡ ਵਾਲ ਜਿਸ ਤਰ੍ਹਾਂ ਅਸੀਂ ਟ੍ਰੈਂਡਿੰਗ ਹੋਏ ਹੋਏ ਆ ਤੇ ਜਿੰਮੇ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਸ ਭੁੰਜੇ ਰੱਖੇ ਹੋਏ ਨੇ, ਕ੍ਰੇਟ ਭਰ ਕੇ ਫ੍ਰੀਜਾਂ 'ਚ ਰੱਖੇ ਹੋਏ ਨੇ। ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਸ ਵੇਚਦੇ ਆ ਤੇ ਗਲਵਜ਼ ਗਲਵਜ਼ ਬਿਲਕੁਲ ਨਹੀਂ ਪਾਏ ਹੁੰਦੇ, ਈਮਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ, ਮੱਖੀਆਂ ਵਿੱਚ ਪਰਪੈਰੀਆਂ ਸੀਗੀਆਂ। ਮੈਂ ਤੈਨੂੰ ਬਹੁਤ ਹੀ ਅਫਸੋਸਜਨ ਗੱਲ ਕਹੂੰਗਾ ਕਿਉਂਕਿ ਅੱਜਕੱਲ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਫੈਲ ਰੀਆਂ ਨੇ ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਬਦਲ ਰਿਹਾ ਕਿਉਂ ਬਦਲ ਰਿਹਾ ਇਟਸ ਡੂ ਟੂ ਲੈਕ ਆਫ ਫੂਡ ਜਦੋਂ ਅਸੀਂ ਆ ਗੰਦਾ ਖਾਣਾ ਖਾਂਦੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਜੈਸਾ ਸਪ੍ਰਿੰਗ ਰੋਲ ਖਾਂਦੇ ਨੇ ਤੇ ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਮੈਟਰ ਲਵਾਂਗਾ ਔਰ ਬਹੁਤ ਹੀ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਸੀਂ ਥੋੜੇ ਜੇ ਆਪਣੇ ਪੈਸੇ ਕਮਾਣ ਦੇ ਲਾਲਚ ਵਿੱਚ ਅਸੀਂ ਸਾਡੇ ਬੱਚਿਆਂ ਨਾਲ ਬਹੁਤ बड़ा ਖਿਲਵਾੜ ਹੋ ਰਿਹਾ ਹੈ ਸੋ ਜੋ ਕਾਰਵਾਈ ਡਾਕਟਰ ਸਾਹਿਬ ਨੇ ਕੀਤੀ ਆ ਤੇ ਮੈਂ ਤਾਂ ਇਹ ਕਹੂੰਗਾ ਦੇਰ ਆਏ ਦਰਸਤ ਆਏ ਤੇ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਫੂਡ ਸਪਲਾਈ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਜਿੰਨੀਆਂ ਰੇੜੀਆਂ ਇੱਥੇ ਲੱਗਦੀਆਂ ਨੇ ਇਹ ਰੇੜੀਆਂ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਫਾਇਦੇ ਲਈ ਸਾਡੀਆਂ ਜ਼ਿੰਦਗੀਆਂ ਨਾਲ ਨਾ ਖੇਡੋ ਕਮ ਸੇ ਕਮ ਸਫਾਈ ਦਾ ਖਿਆਲ ਰੱਖੋ ਜਿੰਨੇ ਤੁਸੀਂ 50 ਰੁਪਏ ਜਗਾ 60 ਰੁਪਏ ਲੈ ਲਓ ਐਸੇ ਮੈਟਰ ਨਹੀਂ ਕਰਦੇ ਮੈਟਰ ਲੋਕਾਂ ਦੀ ਜਾਨ ਕਰਦੀ ਆ ਸੋ ਮੈਂ ਐਜਾਇਸ਼ਹਿਰ ਦਾ ਪ੍ਰਧਾਨ ਹੋਣ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਹੋਇਆ ਮੈਂ ਉਹਦੀ ਸ਼ਲਾਘਾ ਕਰਦਾ ਕਿ ਜੋ ਸਟੈਪ ਚੱਕਿਆ ਸਾਡੇ ਹੈਲਥ ਡਿਪਾਰਟਮੈਂਟ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਅਸੀਂ ਕੀ ਖਾ ਰਹੇ ਹਾਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਵੀ ਮੈਂ ਵੀ ਇਹ ਅਸੀਂ ਵੀ ਦੇਖਾਂਗੇ ਕਿ ਜੇ ਕਿਤੇ ਇਹੋ ਜਿਹਾ ਗੰਦਾ ਕੋਈ ਰੀੜੀ ਲੱਗਦੀ ਹੈ ਜਾਂ ਕੋਈ ਲੱਗਦਾ ਤੇ ਅਸੀਂ ਆਪਣੇ ਤੌਰ ਤੇ ਵੀ ਉਹਦੇ ਤੇ ਕਾਰਵਾਈ ਕਰਾਂਗੇ ਸੋ ਮੈਂ ਇੱਕ ਵਾਰ ਦੁਬਾਰਾ ਦੁਕਾਨਦਾਰਾਂ ਨੂੰ ਸਾਰੇ ਰੇਡੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਥੋੜੇ ਜੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਨਾ ਖੇਡੋ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਸਖਤੀ ਕਰਨੀ ਪਵੇ ਤੁਹਾਡੇ ਕੰਮ ਬੰਦ ਹੋਣ ਸੋ ਇਸ ਤੋਂ ਬੈਟਰ ਇਹ ਹੈ ਕਿ ਆਪਾਂ ਚੰਗਾ ਵਿਕਤੀਏ ਔਰ ਇੱਕ ਦੂਜੇ ਨੂੰ ਆਪਾਂ ਮਿਲਨ ਵਰਤਨਯੋਗ ਰਹੀਏ